ਕਹਿੰਦੇ ਜੀ ਬੰਦੇ ਦੀ ਉਦੋਂ ਸਾਰੀ ਭੁੱਖ ਮਰ ਜਾਂਦੀ ਹੈ ਜਦੋਂ ਜਨਾਨੀ ਬੰਦੇ ਨੂੰ ਰੋਟੀ ਖਾਣ ਤੋਂ ਪਹਿਲਾਂ ਕਹਿ ਦੇ ਵੀ ਰੋਟੀ ਖਾ ਲਓ, ਉਦੋਂ ਬਾਅਦ ਤੁਹਾਡੇ ਨਾਲ ਕੋਈ ਗੱਲ ਕਰਨੀ। ਸੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ। ਜਿਨ੍ਹਾਂ ਨੇ ਵੀਰੇ ਹਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਨਾਲ ਬਟਨ ਦੱਬ ਦਿਓ। ਚੱਲਦੇ ਹਾਂ ਜੀ ਫਨੀ ਚੁਟਕਲਿਆਂ ਵੱਲ। ਇੱਕ ਵਾਰ ਕੀ ਹੋਇਆ ਜੀ, ਇੱਕ ਵਾਰ ਇੱਕ ਬੰਦੇ ਦੇ ਘਰੇ ਮਾੜੇ ਦਿਨ ਆ ਗਏ। ਮਾੜੇ ਦਿਨ ਜਾਣੀ ਪੈਸਾ ਪੂਸਾ ਨਾ ਖੜਿਆ ਕਰੇ ਜੀ, ਪੈਸਾ ਨਾ ਖੜਿਆ ਕਰੇ ਤੇ ਔਖਾ ਹੋ ਗਿਆ ਜੀ ਘਰ ਦਾ ਗੁਜ਼ਾਰਾ ਚਲਾਉਣਾ। ਤਾਂ ਉਹਨੂੰ ਕਿਸੇ ਬੰਦੇ ਨੇ ਰਾਏ ਦਿੱਤੀ, ਕਹਿੰਦਾ ਤੂੰ ਐਂ ਕਰ, ਪੰਡਤ ਕੋਲੇ ਵਗ ਜਾ, ਪੰਡਤ ਤੈਨੂੰ ਸਿੱਧੇ ਰਾਹ ਪਾਊ, ਪੰਡਤ ਦੱਸੂ ਵੀ ਕੀ ਕਰ, ਫੇਰ ਤੇਰੇ ਕੋਲੇ ਪੈਸੇ ਖੜਨਗੇ। ਚਲੋ ਜੀ, ਉਹ ਬੰਦਾ ਪੰਡਤ ਕੋਲੇ ਵਗ ਗਿਆ। ਪੰਡਤ ਨੂੰ ਕਹਿੰਦਾ, ਪੰਡਤ ਜੀ ਬਹੁਤ ਮਾੜੇ ਹਾਲਾਤ ਚੱਲ ਰਹੇ ਆ, ਘਰੇ ਪੈਸਾ ਖੜਦਾ ਹੀ ਕੋਈ ਨਹੀਂ, ਘਰੇ ਤਾਂ ਬਾਹਲਾ ਟੋਟਾ ਆ ਗਿਆ। ਪੰਡਤ ਕਹਿੰਦਾ ਵੀ ਮੇਰੀ ਗੱਲ ਸੁਣ, ਤੇਰਾ ਸਾਰਾ ਕੁਝ ਸੈੱਟ ਹੋ ਜੂ, ਤੈਨੂੰ ਇੱਕ ਕੰਮ ਕਰਨਾ ਪਊ। ਉਹ ਬੰਦਾ ਕਹਿੰਦਾ ਦੱਸੋ ਜੀ ਕੀ ਕਰਨਾ ਪਊ? ਉਹ ਕਹਿੰਦਾ ਤੈਨੂੰ 9 ਕਮੀਨਿਆਂ ਨੂੰ ਰੋਟੀ ਖਵਾਉਣੀ ਪਊ। ਹੁਣ ਬੰਦਾ ਸੋਚਣ ਲੱਗ ਗਿਆ ਵੀ 9 ਕਮੀਨੇ ਕਿੱਥੋਂ ਲੱਭਾਂਗੇ ਯਾਰ, ਆਪਣੇ ਪਿੰਡ 'ਚ ਤਾਂ ਕਮੀਨੇ 3-4 ਨੇ ਸਾਰੇ। ਚਲੋ ਜੀ, ਇੰਨਾ ਸੋਚਦੇ ਸੋਚਦੇ ਕੋਲੋਂ ਜੀ ਪੁਲਿਸ ਵਾਲਿਆਂ ਦੀ ਗੱਡੀ ਲੰਘੀ ਘੂੰ ਘੂੰ ਕਰਦੀ, ਬੰਦੇ ਦੇ ਦਿਮਾਗ 'ਚ ਉਹਦੀਆਂ ਆ ਗਏ 9 ਕਮੀਨੇ। ਕਹਿੰਦਾ ਕੋਈ ਗੱਲ ਹੀ ਨਹੀਂ ਪੰਡਤ ਜੀ, ਖਵਾ ਦਿਆਂਗੇ 9 ਕਮੀਨਿਆਂ ਨੂੰ ਤਾਂ ਰੋਟੀ, ਬਸ ਆਪਣੇ ਘਰੇ ਪੈਸਾ ਟਕਾ ਖੜਨਾ ਚਾਹੀਦਾ, ਘਰ ਦੇ ਹਾਲਾਤ ਸੁਧਰਨੇ ਚਾਹੀਦੇ। ਉਹ ਕਹਿੰਦਾ ਸੁਧਰ ਜਾਣਗੇ ਸੁਧਰ ਜਾਣਗੇ, ਤੂੰ ਐਂ ਕਰ 9 ਕਮੀਨਿਆਂ ਨੂੰ ਰੋਟੀ ਖਵਾ। ਚਲੋ ਜੀ, ਬੰਦਾ ਦੂਜੇ ਦਿਨ ਵਧੀਆ ਕੱਪੜੇ ਕੁੱਪੜੇ ਪਾ ਕੇ ਥਾਣੇ 'ਚ ਵਗ ਗਿਆ ਜੀ। ਥਾਣੇ 'ਚ ਉਹਨੇ ਜਾ ਕੇ ਮਾਰਿਆ ਸਲੂਟ, ਕਹਿੰਦਾ ਰਾਮ ਰਾਮ ਜੀ। ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੈਂ ਤੁਹਾਨੂੰ ਨਾ ਥਾਣੇ ਵਾਲਿਆਂ ਨੂੰ ਸਾਰਿਆਂ ਨੂੰ ਪਾਰਟੀ ਕਰਨੀ ਹੈ। ਉਹ ਕਹਿੰਦੇ ਕਮਾਲ ਹੋ ਗਈ। ਪੁਲਿਸ ਵਾਲੇ ਕਹਿੰਦੇ ਫਿਰ ਦਾਰੂ ਦੂਰੂ ਚੱਲੂ? ਕਹਿੰਦਾ ਹਾਂਜੀ ਦਾਰੂ ਵੀ ਚੱਲੂ, ਪਰ ਉਦੋਂ ਬਾਅਦ ਰੋਟੀ ਵੀ ਖਾਣੀ ਹੋਊ ਤੁਸੀਂ। 9 ਜਾਣੇ ਆ ਜਾਓ, 9 ਜਾਣਿਆਂ ਵਾਸਤੇ ਪੂਰਾ ਪ੍ਰਬੰਧ ਕਰਕੇ ਰੱਖਾਂਗੇ। ਚਲੋ ਹੁਣ ਤੁਹਾਨੂੰ ਪਤਾ ਜੀ ਪੁਲਿਸ ਹੀ ਆ ਵਿਚਾਰੇ, ਇਹੋ ਜਿਹੇ ਕੰਮ ਦੇ ਤਾਂ ਤੁਹਾਨੂੰ ਪਤਾ ਵੀ ਜਾਸਕੂ ਨੇ। ਉਹ ਬੰਦਾ ਕਹਿੰਦਾ ਫਿਰ ਕੱਲ੍ਹ ਨੂੰ ਸ਼ਾਮ ਨੂੰ 5 ਵਜੇ ਆ ਜਾਓ ਜੀ, ਨਾਲੇ ਤੁਹਾਡੇ ਦਾਰੂ ਪਿਆਲੇ ਦਾ ਇੰਤਜ਼ਾਮ ਕਰ ਦਿਆਂਗੇ, ਨਾਲੇ ਰੋਟੀ ਖਵਾ ਦਿਆਂਗੇ, ਰੋਟੀ ਪਰ ਸਾਰਿਆਂ ਨੇ ਖਾਣੀ ਪਊ। ਉਹ ਕਹਿੰਦੇ ਕੋਈ ਚੱਕਰ ਹੀ ਨਹੀਂ। ਚਲੋ ਜੀ, ਦੂਜੇ ਦਿਨ ਸ਼ਾਮ ਨੂੰ 5 ਵਜੇ ਪੁਲਿਸ ਵਾਲਿਆਂ ਦੀ ਗੱਡੀ ਘੂੰ ਘੂੰ ਕਰਦੀ ਉਹ ਬੰਦੇ ਦੇ ਬਾਹਰ ਮੂਹਰੇ ਆ ਗਈ। ਚਲੋ ਸਾਰਿਆਂ ਨੇ ਪਹਿਲਾਂ ਦਾਰੂ ਦੂਰੂ ਪੀਤੀ, ਦਾਰੂ ਪੀ ਕੇ ਉਸ ਤੋਂ ਬਾਅਦ ਰੋਟੀ ਖਾਣ ਲੱਗ ਗਏ ਜੀ। ਇੱਕ ਪੁਲਿਸ ਵਾਲੇ ਨੂੰ ਵਿੱਚੋਂ ਸ਼ੱਕ ਪੈ ਗਿਆ ਵੀ ਯਾਰ ਐਡੀ ਸਾਡੀ ਖਿਦਮਤ ਕਿਉਂ ਕਰੀ ਜਾਂਦਾ ਇਹ, ਕੀ ਗੱਲ ਹੋ ਗਈ ਵੀ ਸਾਨੂੰ ਤਾਂ ਬੰਦਾ ਉਹੀ ਨਹੀਂ ਘਰੇ ਵਾੜਦਾ ਤੇ ਇਹ ਪਤੰਦਰ ਸਾਨੂੰ ਰੋਟੀ ਖਵਾਈ ਜਾਂਦਾ, ਪਹਿਲਾਂ ਦਾਰੂ ਪਿਆਈ ਆ। ਉਹ ਟੈਟ ਹੋਇਆ, ਉਹ ਬੰਦੇ ਨੂੰ ਕਹਿੰਦਾ ਮੇਰੀ ਗੱਲ ਸੁਣ ਓਏ, ਕੀ ਗੱਲ ਹੈ ਇਹ, ਕਿਉਂ ਰੋਟੀ ਖਵਾਈ ਆ ਸਾਨੂੰ? ਉਹ ਕਹਿੰਦਾ ਜੀ ਬਸ ਖੁਸ਼ੀ 'ਚ ਹੀ ਖਵਾਤੀ ਤੁਹਾਨੂੰ। ਕਹਿੰਦਾ ਨਾ, ਕੋਈ ਖੁਸ਼ੀ 'ਚ ਨਹੀਂ ਖਵਾਈ ਤੂੰ, ਤੂੰ ਮੈਨੂੰ ਸਹੀ ਸਹੀ ਗੱਲ ਦੱਸ ਵੀ ਕੀ ਹੈ, ਨਹੀਂ ਸਾਲਿਆ ਤੇਰੇ ਫਟਾ ਫੇਰਾਂਗੇ। ਬੰਦਾ ਕਹਿੰਦਾ ਕਹਿੰਦਾ, ਫਿਰ ਮੈਂ ਦੱਸ ਤਾਂ ਦਿੰਨਾ ਜੀ, ਮੈਨੂੰ ਕੁੱਟਦੇ ਤਾਂ ਨਹੀਂ? ਕਹਿੰਦਾ, ਜੇ ਨਾ ਦੱਸਿਆ ਤਾਂ ਕੁੱਟਾਂਗੇ, ਨਹੀਂ ਨਹੀਂ ਕੁੱਟਦੇ। ਬੰਦਾ ਕਹਿੰਦਾ, ਜੀ ਗੱਲ ਇਹ ਆ ਵੀ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਆ, ਮੇਰੇ ਘਰੇ ਪੈਸਾ ਟਕਾ ਨਹੀਂ ਖੜਦਾ, ਬਿਮਾਰੀ ਠਮਾਰੀ ਬਹੁਤ ਆ, ਤੇ ਮੈਂ ਪੰਡਤ ਕੋਲੇ ਗਿਆ ਸੀ, ਪੰਡਤ ਮੈਨੂੰ ਕਹਿੰਦਾ ਵੀ 9 ਕਮੀਨੇਅਾ ਨੂੰ ਰੋਟੀ ਖਵਾ ਦੇ, ਫੇਰ ਤੇਰੇ ਘਰ ਦੇ ਹਾਲਾਤ ਸਹੀ ਹੋਣਗੇ। ਪੁਲਿਸ ਵਾਲਾ ਅੱਗੋਂ ਪਤਾ ਕੀ ਕਹਿੰਦਾ? ਉਹ ਕਹਿੰਦਾ, ਯਾਰ ਸਾਲਾ ਮਲੰਗ, ਉਹ ਸਾਲਿਆ ਸਾਨੂੰ 9 ਜਾਣਿਆਂ ਨੂੰ ਰੋਟੀ ਖਵਾਈ ਜਾਂਦਾ ਤੂੰ, ਤੇਰਾ ਦਿਮਾਗ ਖਰਾਬ ਹੋ ਗਿਆ? ਐਦੂ ਤਾਂ ਤਿੰਨ ਬਿਜਲੀ ਵਾਲਿਆਂ ਨੂੰ ਖਵਾ ਦਿੰਦਾ।